ਫਕੀਰ ਹੁਸੈਨ ਦਾ ਪੁੱਤਰ ਮੇਰੇ ਵੀਰੋ, ਫਰਿਆਦ ਦਾ ਵੀਰ, ਮਲੂਕ ਦਾ ਵੀਰ, ਇੰਡੀਆ ਦੀ ਟੀਮ ਵੱਲੋਂ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਰਾਜਪੂਤ ਕਹਿੰਦਾ ਬਈ ਮੁੰਡਿਆ ਤੇਰਾ ਨਾਂ ਬੜਾ ਸੁਣਿਆ ਈ, ਹੁਣ ਵੇਖਦੇ ਆ ਦੋ ਹੱਥ ਕਰਕੇ ਆਹ ਲੱਗੂ ਜ਼ੋਰ, ਇੱਕ ਪਾਸੇ ਰਾਜਪੂਤ ਤੇ ਦੂਜੇ ਪਾਸੇ
ਏ ਹਾ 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 ਹਾ
ਮੱਖਣ ਅਲੀ ਜੀ। ਭਾਣਜੇ ਦੀਆਂ ਗੱਲਾਂ ਤੇ ਅੱਜ ਹੋਣਗੀਆਂ ਹੀ,
ਏ ਆ ਇੱਧਰ ਬਾਜੀ, ਵਾਹ ਵਾਹ, ਕੀ ਬਾਤ ਹੈ, ਕੀ। ਅੱਜ ਮੋਸਟ ਅੱਜ ਮੋਸਟ ਵੈਲਿਊਏਬਲ ਪਲੇਅਰ ਵੀ ਕੱਢੇ ਜਾਣਗੇ ਉਹਦੇ ਟੈਕਨੀਕਲ ਕਮੇਟੀ।
ਵਾਕਈ ਗੱਲਾਂ ਹੋਣੀਆਂ ਵੀ ਹੱਸ ਹੱਸ ਪਾ ਗਿਆ।
ਲੱਲੀਆਂ ਵਾਲਾ ਦੁਨੀਆ ਦਾ ਰੁਸਤਮ ਇੱਕ ਇੱਕ ਖਿਡਾਰੀ ਤੇ ਨਿਗਾਹ ਰੱਖ ਰਿਹਾ ਵੀ ਕਿਹਨੇ ਮੇਲਾ ਲੁੱਟਿਆ, ਕਿਹੜਾ ਸ਼ਾਮ ਤੱਕ ਜੋ ਹੈ ਔਰ ਲੋਕਾਂ ਦੇ ਦਿਲਾਂ ਦੇ ਉੱਪਰ ਛਾਪ ਛੱਡੂਗਾ।
ਕੈਨੇਡਾ ਤੇ ਨਿਊਜ਼ੀਲੈਂਡ ਤਿਆਰ ਬਰ ਤਿਆਰ ਰਹਿਣ ਅਗਲੇ ਮੁਕਾਬਲੇ ਦੇ ਲਈ। ਕੈਨੇਡਾ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਅਗਲਾ ਮੁਕਾਬਲਾ ਉਹਨਾਂ ਟੀਮਾਂ ਦਾ ਖੇਡਿਆ ਜਾਣਾ ਹੈ, ਫਿਰ ਸੈਮੀਫਾਈਨਲ ਦਾ ਦੌਰ ਚੱਲੂਗਾ, ਫਿਰ ਫਾਈਨਲ, ਫਿਰ ਪਤਾ ਲੱਗ ਜੂ ਵੀ ਨਿਊਜ਼ੀਲੈਂਡ ਦਾ ਵਰਲਡ ਕੱਪ ਕੌਣ ਜਿੱਤ ਗਿਆ। ਆਕਾਸ਼ ਮਸਤਗੜੀਆ ਹੱਸ ਹੱਸ ਕਬੱਡੀਆਂ ਪਾ ਗਿਆ ਇਧਰ।